Sri Guru Nanak Dev Ji ਦੇ ਵਿਆਹ ਪੁਰਬ ਦਸ ਸਤੰਬਰ ਨੂੰ ਪੂਰੀ ਸ਼ਰਧਾ ਦੇ ਨਾਲ ਬਟਾਲਾ ਸ਼ਹਿਰ 'ਚ ਮਨਾਇਆ ਜਾਵੇਗਾ, ਜਿਸ ਨੂੰ ਲੈ ਕੇ ਬਟਾਲਾ ਨਗਰ 'ਚ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਜਾਵੇਗਾ, ਜੋ ਸਵੇਰ ਤੋਂ ਸ਼ੁਰੂ ਹੋ ਕੇ ਦੇਰ ਰਾਤ ਤੱਕ ਬਟਾਲਾ ਨਗਰ ਦੀ ਪਰਿਕਰਮਾ ਕਰ ਗੁਰਦੁਆਰਾ ਡੇਰਾ ਸਾਹਿਬ ਸੰਪੰਨ ਹੋਵੇਗਾ। ਉੱਥੇ ਹੀ ਇਸ ਨਗਰ ਕੀਰਤਨ ਵਿੱਚ ਵੱਡੀ ਗਿਣਤੀ 'ਚ ਸੰਗਤ ਸ਼ਾਮਿਲ ਹੁੰਦੀ ਹੈ ਤੇ ਅਕਸਰ ਹੀ ਦੇਖਿਆ ਜਾਂਦਾ ਸੀ ਕਿ ਪੰਜ ਪਿਆਰਿਆਂ ਦੀ ਅਗਵਾਈ 'ਚ ਸਜਾਇਆ ਨਗਰ ਕੀਰਤਨ 'ਚ ਇੰਨੀ ਦਿਨੀ ਗਰਮੀ ਦੇ ਮੌਸਮ ਹੋਣ ਦੇ ਚਲਦੇ ਸਭ ਸੰਗਤ ਨੂੰ ਗਰਮੀ ਦੇ ਨਾਲ ਦਿੱਕਤ ਆਉਂਦੀ ਹੈ। ਬਟਾਲਾ ਦੀ ਸੇਵਾ ਸੁਸਾਇਟੀ ਨੇ ਲੋਕਾਂ ਨੂੰ ਗਰਮੀ ਤੋਂ ਰਾਹਤ ਦਿਵਾਉਣ ਦੇ ਲਈ ਇਸ ਵਾਰ ਇੱਕ ਵੱਖ ਤਰ੍ਹਾਂ ਦਾ ਜਿਹੜਾ ਇੰਤਜ਼ਾਮ ਕੀਤਾ ਹੈ। ਉਹਨਾਂ ਨੇ ਵੱਡੇ ਪੱਖੇ ਖੁਦ ਹੀ ਤਿਆਰ ਕੀਤੇ ਨੇ ਜੋ ਸੰਗਤ ਨੂੰ ਗਰਮੀ ਤੋਂ ਰਾਹਤ ਦੇਣਗੇ ਤੇ ਉਹ ਟਰੈਕਟਰ ਦੇ ਵਿੱਚ ਹੀ ਜਿਹੜੇ ਫਿਕਸ ਕੀਤੇ ਗਏ ਨੇ। ਇਸ ਦੇ ਨਾਲ ਪੂਰਾ ਦਿਨ ਨਗਰ 'ਚ ਚੱਲਣ ਵਾਲੇ ਇਸ ਨਗਰ ਕੀਰਤਨ 'ਚ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੇ ਅਤੇ ਮੁੱਖ ਤੌਰ ਤੇ ਜੋ ਪੰਜ ਪਿਆਰੇ ਹਨ ਉਹਨਾਂ ਨੂੰ ਵੀ ਕੋਈ ਦਿੱਕਤ ਨਾ ਹੋਵੇ।
ਕਿਸ ਤਰ੍ਹਾਂ ਦਿਮਾਗ 'ਚ ਆਇਆ?
ਅੱਛਾ, ਪੱਖਾ ਵੇਖੋ ਜੀ, ਬੈਠੇ ਸੀਗੇ, ਦਿਮਾਗ ਚੱਲਦੇ ਚੱਲਦੇ ਦਿਮਾਗ 'ਚ ਆਈ ਗੱਲ ਵੀ ਪੰਜਾਂ ਪਿਆਰਿਆਂ ਨੂੰ ਗਰਮੀ ਲੱਗਦੀ ਆ, ਪੱਖੀਆਂ ਬਹੁਤ ਚੱਲਦੀਆਂ, ਰਸ਼ ਬੜਾ ਪਿੱਛੇ ਪਾ ਦਿੰਦੇ ਨੇ। ਹਰ ਜਿਹੜੇ ਆ ਜਿੰਨੇ ਵੀ ਸੰਗਤਾਂ ਬਾਹਰੋਂ ਕੋਸ਼ਿਸ਼ ਕਰਦੀਆਂ ਵੀ ਅਸੀਂ ਝੱਲ ਪੱਖੀ ਝੱਲ ਲਈਏ, ਅਸੀਂ ਪੱਖੀ ਝੱਲ ਲਈਏ, ਫਿਰ ਉਹ ਪਿੱਛੇ ਇੱਕ ਪੰਜਾਂ ਪਿਆਰਿਆਂ ਦੂਜੇ ਪੰਜਾਂ ਪਿਆਰੇ ਵੈਸੇ ਦਿਸਣ ਘੱਟ ਜਾਂਦੇ ਨੇ। ਉਹਦੇ ਕਰਕੇ ਬੈਠੇ ਬੈਠੇ ਦਿਮਾਗ 'ਚ ਆਈ ਅਤੇ ਮੈਂ ਜਿਸ ਤਰ੍ਹਾਂ ਸੋਚਿਆ ਸੀ ਵੀ ਇਸ ਤਰ੍ਹਾਂ ਕਰਾਂਗੇ, ਜਨਰੇਟਰ ਲਾਵਾਂਗੇ, ਪੰਜ ਕਰਾਂਗੇ, ਜੇ ਕਰਾਂਗੇ, ਅਤੇ ਮੈਂ ਵੀਰ ਨੂੰ ਸੱਦਿਆ ਅਤੇ ਵੀਰ ਨੇ ਆਣ ਕੇ ਜਿਹੜੀ ਉਹ ਆਪਣੇ ਹਿਸਾਬ ਨਾਲ ਗੱਲ ਕੀਤੀ, ਕਿਉਂਕਿ ਇਹ ਟੈਕਨੀਕਲ ਬੰਦਾ ਜ਼ਿਆਦਾ ਸਾਡੇ ਨਾਲੋਂ। ਉਹ ਫਿਰ ਅਸੀਂ ਟਰੈਕਟਰ ਦੇ ਮਗਰ ਜਿਹੜਾ ਵਾ ਉਹ ਪਾਇਆ ਅਤੇ ਪਾ ਕੇ ਅਤੇ ਉਹਦੇ ਨਾਲ ਅਸੀਂ ਸ਼ਾਫਟ ਪਾ ਕੇ ਅਤੇ ਉਹਦੇ ਨਾਲ ਉਹਨੂੰ ਚਲਾਉਣਾ ਚਲਾਇਆ ਔਰ ਬਹੁਤ ਵਧੀਆ ਬਣਿਆ। ਔਰ ਜਿਹਨੇ ਵੀ ਵੇਖਿਆ ਸਾਰਿਆਂ ਨੇ ਇਹੋ ਗੱਲ ਕਹੀ ਵੀ ਬਹੁਤ ਵਧੀਆ ਤੁਸੀਂ ਇਹ ਕੰਮ ਕੀਤਾ। ਅਤੇ ਇਹ ਸਾਡੇ ਗੁਰੂ ਨਾਨਕ ਸੇਵਕ ਸਭਾ ਨੇ ਸਾਰਾ ਹੀ ਇਹ ਕੰਮ ਜਿਹੜਾ ਸ਼ੁਰੂ, ਡਰੋਨ ਜਿਹੜਾ ਫੁੱਲਾਂ ਵਾਲੀ ਜਿਹੜੀ ਮਸ਼ੀਨ ਆ ਉਹ ਇਹਨਾਂ ਨੇ ਬਣਾਈ ਅਤੇ ਬਣਾਈ ਅਤੇ ਪਾਣੀ ਵਾਲੀ ਵੀ ਇਹਨਾਂ ਵੀਰਾਂ ਨੇ ਬਣਾਈ, ਪਾਣੀ ਵਾਲੀ ਵੀ ਇਸ ਵੀਰ ਨੇ ਬਣਾਈ। ਉਹ ਵੀ ਮਤਲਬ ਪਾਣੀ ਅੱਗੇ ਤਰੌਂਕਦੇ ਆ, ਉਹਦੇ ਨਾਲ ਸਾਨੂੰ ਪਹਿਲਾਂ ਤਰੌਂਕਣ ਦੀ ਮੁਸ਼ਕਿਲ ਆਉਂਦੀ ਸੀ, ਬਾਲਟੀਆਂ ਨਾਲ ਤਰੌਂਕੀਦਾ ਸੀ। ਮੁੜ ਕੇ ਫਿਰ ਇਹਨਾਂ ਮਸ਼ੀਨ 'ਤੇ ਪੰਪ ਲਾ ਕੇ ਅਤੇ ਉਹ ਪਾਣੀ ਜਿਹੜਾ ਵਾ ਉਹ ਪ੍ਰੈਸ਼ਰ ਦੇ ਨਾਲ ਅੱਗੇ ਤਰੌਂਕਿਆ ਜਾਂਦਾ। ਅਤੇ ਫਿਰ ਇੱਕ ਸਮਾਂ ਇੱਦਾਂ ਮੈਂ ਕਿਤੇ ਗਿਆ ਸੀ ਅਤੇ ਮੇਰਾ ਮਨ ਬਣਿਆ ਵੀ ਮੈਂ ਵੇਖਿਆ ਉੱਥੇ ਵੀ ਡਰੋਨ ਜਿਹੜਾ ਵਾ ਚੱਲਣ ਡਿਆ, ਅਤੇ ਉਹ ਮੈਂ ਫਿਰ ਵੇਖਿਆ, ਉਹਨੂੰ ਮੈਂ ਪੁੱਛਿਆ, ਉਹਦਾ ਐਡਰੈਸ ਲਿਆ, ਫਿਰ ਉਹ ਮੈਂ ਡਰੋਨ ਮੰਗਵਾਇਆ ਮੰਗਵਾਇਆ ਅਤੇ ਚਲੋ ਉਸ ਟਾਈਮ 'ਤੇ ਬੜੀ ਮੁਸ਼ਕਿਲ ਹੋਈ ਉਹਦੇ ਵਾਸਤੇ, ਸਾਡੇ ਵਾਸਤੇ ਮੁਸ਼ਕਿਲ ਹੋਈ, ਕਿਉਂਕਿ ਸਾਨੂੰ ਉਹ ਬੰਦਾ ਵੀ ਭੇਤੀ ਨਹੀਂ ਅਤੇ ਅਸੀਂ ਵੀ ਭੇਤੀ ਨਹੀਂ ਸੀ। ਅਤੇ ਉਹ ਆਂਦਾ ਪਹਿਲਾਂ ਪੈਸੇ ਪਾਓ, ਇਹ ਆਖਰ ਆਵੇ ਕਿ ਨਾ ਆਵੇ, ਪੈਸੇ ਲੈ ਕੇ ਚਲੇ ਜਾ, ਕੀ ਹੋ ਜਾਏ, ਕਈ ਗੱਲਾਂ ਸੋਚਣੀਆਂ ਪੈਂਦੀਆਂ। ਹਾਂਜੀ, ਉਹ ਫਿਰ ਕਰਦਿਆਂ ਕਰਦਿਆਂ ਉਹਨੂੰ ਅਸੀਂ ਪੈਸੇ ਪਾਏ, ਉਹ ਡਰੋਨ ਲੈ ਕੇ ਆਇਆ। ਉਹ ਤਿੰਨ ਚਾਰ ਸਾਲ ਡਰੋਨ ਜਿਹੜਾ ਵਾ ਨਾ ਉਹ ਮਤਲਬ ਚਲਾਇਆ ਸੀ, ਤਿੰਨ ਚਾਰ ਸਾਲ ਕਿ ਵੱਧ ਹੀ ਚੱਲਿਆ ਮੇਰੇ ਖਿਆਲ, ਇੰਨਾ ਕੁ ਤਿੰਨ ਚਾਰ ਸਾਲ ਚੱਲਿਆ ਡਰੋਨ ਜਿਹੜਾ। ਫਿਰ ਅਸੀਂ ਉੱਪਰ ਜਾਣਾ, ਉੱਪਰੋਂ ਫੁੱਲ ਥੱਲੇ ਸੁੱਟਣੇ, ਮਤਲਬ ਕਾ- ਕਾਫੀ ਉੱਪਰ ਚੁੱਕ ਚੁੱਕ ਕੇ ਉੱਤੋਂ ਫੁੱਲ ਥੱਲੇ ਸੁੱਟਣੇ, ਉਹ ਫਿਰ ਚੱਲਦਾ ਰਿਹਾ। ਫਿਰ ਮੁੜ ਕੇ ਫਿਰ ਇਹ ਪੱਖੇ ਦਾ ਫਿਰ ਆਇਆ ਫਿਰ ਦਿਮਾਗ 'ਚ ਵੀ ਪੱਖੀਆਂ ਨੇ ਤੇ ਪੱਖੀਆਂ ਨੂੰ ਹਟਾਈਆਂ ਜਾਣ ਤੇ ਜਿਹੜੇ ਆ ਪਿੱਛੋਂ ਪੰਜਾਂ ਪਿਆਰਿਆਂ ਤੋਂ ਇੱਕ ਪਾਸੇ ਹੋ ਜੇ।
ਸਰ, ਜਿਹੜਾ ਪੱਖਾ ਹੈ, ਫਿਰ ਇਹ ਕਿਸ ਤਰ੍ਹਾਂ ਚਲਾਉਣਾ ਪਿਆ ਟਰੈਕਟਰ ਦੇ ਪਿੱਛੇ, ਕਿਉਂਕਿ ਜਨਰੇਟਰ ਦੀ ਤਾਂ ਆਵਾਜ਼ ਬਹੁਤ ਆਉਂਦੀ ਹੈ?
ਜਨਰੇਟਰ ਦੀ ਆਵਾਜ਼ ਕਾਰਨ ਤੇ ਫਿਰ ਅਸੀਂ ਸੋਚ ਸਮਝ ਕੇ ਸਾਰੇ ਚੱਕਰ ਕੱਢੇ। ਪਹਿਲਾਂ ਇਹਨਾਂ ਨੂੰ ਇੱਥੋਂ ਪੱਖਾ ਖੜ ਕੇ ਟਰੈਕਟਰ ਮਗਰ ਤੇ ਚੱਕਰ ਕਿੰਨੇ ਬਣਦੇ ਨੇ, ਕਿੰਨੇ ਚਾਹੀਦੇ ਨੇ, ਉਹਦੇ ਮੁਤਾਬਕ ਪੁਲੀਆਂ ਪਵਾਈਆਂ। ਫਿਰ ਪੀਡੀਓ ਸ਼ਾਫਟ ਦੇ ਪਿੱਛੇ ਚਲਾ ਕੇ ਦੋ ਦਿਨ ਪਹਿਲਾਂ ਟਰਾਈ, ਤਿੰਨ ਦਿਨ ਕਰਦੇ ਰਹੇ, ਵੱਧ ਘੱਟ ਪੁਲੀਆਂ ਕੀਤੀਆਂ, ਜਿੱਥੇ ਸੈੱਟ ਹੋਇਆ ਫਿਰ ਉਹਨੂੰ ਉੱਥੇ ਟਿਕਾ ਕੇ ਤੇ ਚਲਾਉਣ।
ਸਪੀਡ ਇਹਦੀ ਇਹੀ ਰਹਿੰਦੀ ਕਿ ਫਿਰ ਉਹ ਟਰੈਕਟਰ 'ਚ ਵੱਧ ਜਾਂਦੀ
ਰੇਸ ਦੇ ਨਾਲ ਵੱਧ ਘੱਟ ਹੋ ਸਕਦੀ ਹੈ। ਟਰੈਕਟਰ ਦੇ ਵੀ ਦੋ ਗੇਅਰ ਹੁੰਦੇ ਨੇ, ਲੋ ਹਾਈ। ਲੋ ਚ ਪਾ ਦਈਏ ਤਾਂ ਵੀ ਚੱਲ ਪੈਣਾ, ਹਾਈ ਚ ਪਾ ਦਈਏ ਤਾਂ ਸਪੀਡ ਵੱਧ ਜਾਂਦੀ ਹੈ।
ਹੈ? ਟਾਈਮ ਲੱਗਾ ਤੇ ਕੀ ਦਿਮਾਗ ਆਇਆ ਵੀ ਐਡਾ ਬੜਾ ਪੱਖਾ ਬਣਾਉਣਾ ਪਿਆ?
ਇਹ ਪੱਖੇ ਨਾ ਬਹੁਤ ਦੇਰ ਤੋਂ ਬਣਾਉਂਦਾ ਜੀ। ਮੇਰਾ ਪਹਿਲਾਂ ਹੱਥ ਵਾਲੇ ਬਣਾਉਂਦਾ ਸੀ, ਹੱਥ ਨਾਲ ਚੱਲਦੇ ਸੀ ਇਹ ਪੱਖਾ ਨਾ, ਹੱਥ ਨਾਲ ਗੇੜਦੇ ਸੀ, ਚਲਾਉਂਦੇ ਸੀ। ਫਿਰ ਹੌਲੀ ਹੌਲੀ ਫਿਰ ਪਾਵਰ ਨਾਲ ਚੱਲਣਾ ਸ਼ੁਰੂ ਹੋ ਗਿਆ। ਪਹਿਲਾਂ ਜੀ ਬਹੁਤ ਪੁਰਾਣਾ ਸੀ ਤੇ ਮੈਂ ਵੀਹ ਪੱਚੀ ਤੀਹ ਸਾਲ ਤੋਂ ਬਣਾ ਰਿਹਾ ਪੱਖੇ ਇਸ ਤਰ੍ਹਾਂ ਦੇ।
ਤੁਹਾਨੂੰ ਲੱਗਦਾ ਸੀ ਕਿ ਜਿਹੜਾ ਪੱਖਾ ਬਣਾਉਣਾ ਹੈ, ਇਹ ਨਗਰ ਕੀਰਤਨ ਤੇ ਵਰਤਿਆ ਜਾਊਗਾ?
ਹਾਂ ਹਾਂ ਬਸ ਹਾਂਜੀ ਹਾਂਜੀ ਮੈਨੂੰ ਲੱਗਦਾ ਸੀ ਕਿ ਮੇਰੇ ਮਨ 'ਚ ਸ਼ੌਂਕ ਸੀ। ਗੁਰਦੁਆਰਾ ਕੰਧ ਸਾਹਿਬ ਵਿੱਚ ਚੱਲਦਾ ਤੁਹਾਡਾ ਪੱਖਾ ਜੀ, ਇੱਕ ਲਾਈ ਦਾ। ਹੁਣ ਸਵੇਰੇ ਫੇਰ ਲਾਉਣ ਚਲਾਉਣਾ ਆਪਾਂ ਕੱਲ੍ਹ ਕੱਲ੍ਹ ਜਦੋਂ ਨਾ ਬਾਬੇ ਵਿਆਹ ਵਾਲੇ ਤੇ ਫਿਰ ਚੱਲੇਗਾ ਅੰਦਰ।
ਕਿੰਨੀ ਕੁ ਹਵਾ ਕਿੱਥੋਂ ਤੱਕ ਚੱਲ ਜਾਂਦੀ ਹੈ ਇਹਦੀ ਹਵਾ ਦੀ?
ਸੌ ਫੁੱਟ ਤੱਕ ਆ ਜਾਂਦਾ, ਸੌ ਡੇਢ ਸੌ। ਇਹਦੇ ਚੱਕਰ ਵੱਧ ਵੀ ਜਾਂਦੇ ਆ, ਆ ਚੱਕਰ ਵੱਧ ਘੱਟ ਜਾਂਦੇ। ਪੁਲੀ ਵੱਡੀ ਪਾ ਲਾਂਗੇ ਆਪਾਂ ਥੋੜ੍ਹੀ ਜਿਹੀ ਤੇ ਹਾਂਜੀ ਦੋ ਸੌ ਫੁੱਟ ਤੱਕ ਵੱਧਦਾ ਹੈਗਾ ਜੀ।